ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਇਮਾਨ ਸਿੰਘ ਖਾਰਾ ਜੋ ਮੁਲਾਕਾਤ ਚਾਰ ਵਜੇ ਸੋਲਾਂ ਬਾਰਾਂ ਚੌਵੀ ਨੂੰ ਚੰਡੀਗੜ੍ਹ ਬੁੜੈਲ ਜੇਲ੍ਹ ਦੇ ਵਿੱਚ ਜੋ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮਜੀਤ ਸਿੰਘ ਭਿਓਰਾ ਦੇ ਨਾਲ ਇਹ ਮੁਲਾਕਾਤ ਹੋਈ, ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ। ਉਹਨਾਂ ਨੇ ਇਹ ਕਿਹਾ ਕਿ ਭਾਈ ਨਰਾਇਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ, ਉੱਨੀ ਸੌ ਅਠੱਤਰ ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ। ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕੇਟੀ- ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ, ਇਹ ਬੜੀ ਮੰਦਭਾਗੀ ਹੈ। ਅਸੀਂ ਐਸਜੀਪੀਸੀ ਤੋਂ ਪੁੱਛਣਾ ਚਾਹੁੰਦੇ ਹਾਂ, ਉਹਨਾਂ ਨੇ ਕਦੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਕੁਲਦੀਪ ਬਰਾੜ, ਰਣਜੀਤ ਦਿਆਲ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ? ਸਿੱਖ ਨਸਲਕੁਸ਼ੀ ਦੀ ਅਹ, ਕਰਨ ਵਾਲੇ ਬੇਅੰਤ ਸਿੰਘ, ਕੇਪੀਐਸ ਗਿੱਲ, ਸਵਰਨ ਘੋਟਣਾ, ਸੁਮੇਧ ਸਿੰਘ ਸੈਣੀ ਵਰਗੇ ਤੇ ਬਹਿਬਲ ਕਲਾਂ ਕਾਂਡ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਥ ਚੋਂ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ? ਜਸਟਿਸ ਕੁਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ ਐਨਕਾਊਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ, ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਾਬੰਦੀ ਲਾ ਦਿੱਤੀ। ਬਾਅਦ ਵਿੱਚ ਪੰਥ ਦੇ ਵਿਰੋਧੀਆਂ ਦੇ ਉਲਟ ਭੁਗਤੇ, ਉਹ ਕਿਉਂ ਨਹੀਂ ਗੱਲ ਕੀਤੀ? ਹੁਣ ਭਾਈ ਨਰਾਇਣ ਸਿੰਘ ਨਰਾਇਣ ਸਿੰਘ ਚੌੜਾ ਕੋਲੋਂ ਹੱਥੋਂ ਪਾਈ ਦੌਰਾਨ ਜਿਹੜੀ ਗੋਲੀ ਚੱਲੀ ਹੈ, ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ? ਬੇਸ਼ੱਕ ਕੋਈ ਕਿਸੇ ਨੂੰ ਗਦਾਰ ਕਹੇ, ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਤੇ ਸਿੱਖਾਂ ਦੀ ਵਿੱਚ ਗਦਾਰ ਕੌਣ ਹੈ। ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਲਾਂ ਦੇ ਤਬੂਤ ਵਿੱਚ ਅਖੀਰਲਾ ਕਿੱਲ ਇਹ ਸਾਬਤ ਹੋਵੇਗੀ। ਸੁਖਬੀਰ ਬਾਦਲ ਉੱਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰਾਇਣ ਸਿੰਘ ਚੌੜਾ ਦੱਸ ਸਕਦੇ ਨੇ, ਉਹਨਾਂ ਨੇ ਕਿਉਂ ਕੀਤਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ ਉਹਨਾਂ ਕੋਲ ਸਪਸ਼ਟੀਕਰਨ ਲੈ ਸਕਦੇ ਨੇ। ਅਸੀਂ ਅਕਾਲ ਤਖਤ ਸਾਹਿਬ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅਕਾਲੀਆਂ ਨੂੰ ਅਕਾਲ ਤਖਤ ਸਾਹਿਬ ਉੱਤੇ ਸੱਦ ਕੇ ਜੋ ਪ੍ਰ- ਪੁਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਤ ਸਾਹਿਬ ਦਾ ਮਾਣ ਵਧਾਇਆ ਹੈ, ਉਹਨਾਂ ਨੂੰ ਹਮੇਸ਼ਾ ਬਰਕਰਾਰ ਰੱਖਣ ਤੇ ਭਾਈ ਨਰਾਇਣ ਨਰਾਇਣ ਸਿੰਘ ਚੌੜਾ ਬਾਰੇ ਜਲਦਬਾਜ਼ੀ ਵਿੱਚ ਦਬਾਅ ਹੇਠ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗੁਰੇਜ਼ ਕਰਨ। ਜੇ ਕੋਈ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ ਬਰਦਾਸ਼ਤ ਨਹੀਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮ ਪਰਮਜੀਤ ਸਿੰਘ ਪਿਉਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਇਮਾਨ ਸਿੰਘ ਖਾਰਾ ਜੋ ਮੁਲਾਕਾਤ ਚਾਰ ਵਜੇ ਸੋਲਾਂ ਬਾਰਾਂ ਚੌਵੀ ਨੂੰ ਚੰਡੀਗੜ੍ਹ ਬੁੜੈਲ ਜੇਲ੍ਹ ਦੇ ਵਿੱਚ ਜੋ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮਜੀਤ ਸਿੰਘ ਭਿਓਰਾ ਦੇ ਨਾਲ ਇਹ ਮੁਲਾਕਾਤ ਹੋਈ, ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ। ਉਹਨਾਂ ਨੇ ਇਹ ਕਿਹਾ ਕਿ ਭਾਈ ਨਰਾਇਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ, ਉੱਨੀ ਸੌ ਅਠੱਤਰ ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ। ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕੇਟੀ- ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ, ਇਹ ਬੜੀ ਮੰਦਭਾਗੀ ਹੈ। ਅਸੀਂ ਐਸਜੀਪੀਸੀ ਤੋਂ ਪੁੱਛਣਾ ਚਾਹੁੰਦੇ ਹਾਂ, ਉਹਨਾਂ ਨੇ ਕਦੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਕੁਲਦੀਪ ਬਰਾੜ, ਰਣਜੀਤ ਦਿਆਲ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ? ਸਿੱਖ ਨਸਲਕੁਸ਼ੀ ਦੀ ਅਹ, ਕਰਨ ਵਾਲੇ ਬੇਅੰਤ ਸਿੰਘ, ਕੇਪੀਐਸ ਗਿੱਲ, ਸਵਰਨ ਘੋਟਣਾ, ਸੁਮੇਧ ਸਿੰਘ ਸੈਣੀ ਵਰਗੇ ਤੇ ਬਹਿਬਲ ਕਲਾਂ ਕਾਂਡ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਥ ਚੋਂ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ? ਜਸਟਿਸ ਕੁਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ ਐਨਕਾਊਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ, ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਾਬੰਦੀ ਲਾ ਦਿੱਤੀ। ਬਾਅਦ ਵਿੱਚ ਪੰਥ ਦੇ ਵਿਰੋਧੀਆਂ ਦੇ ਉਲਟ ਭੁਗਤੇ, ਉਹ ਕਿਉਂ ਨਹੀਂ ਗੱਲ ਕੀਤੀ? ਹੁਣ ਭਾਈ ਨਰਾਇਣ ਸਿੰਘ ਨਰਾਇਣ ਸਿੰਘ ਚੌੜਾ ਕੋਲੋਂ ਹੱਥੋਂ ਪਾਈ ਦੌਰਾਨ ਜਿਹੜੀ ਗੋਲੀ ਚੱਲੀ ਹੈ, ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ? ਬੇਸ਼ੱਕ ਕੋਈ ਕਿਸੇ ਨੂੰ ਗਦਾਰ ਕਹੇ, ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਤੇ ਸਿੱਖਾਂ ਦੀ ਵਿੱਚ ਗਦਾਰ ਕੌਣ ਹੈ। ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਲਾਂ ਦੇ ਤਬੂਤ ਵਿੱਚ ਅਖੀਰਲਾ ਕਿੱਲ ਇਹ ਸਾਬਤ ਹੋਵੇਗੀ। ਸੁਖਬੀਰ ਬਾਦਲ ਉੱਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰਾਇਣ ਸਿੰਘ ਚੌੜਾ ਦੱਸ ਸਕਦੇ ਨੇ, ਉਹਨਾਂ ਨੇ ਕਿਉਂ ਕੀਤਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ ਉਹਨਾਂ ਕੋਲ ਸਪਸ਼ਟੀਕਰਨ ਲੈ ਸਕਦੇ ਨੇ। ਅਸੀਂ ਅਕਾਲ ਤਖਤ ਸਾਹਿਬ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅਕਾਲੀਆਂ ਨੂੰ ਅਕਾਲ ਤਖਤ ਸਾਹਿਬ ਉੱਤੇ ਸੱਦ ਕੇ ਜੋ ਪ੍ਰ- ਪੁਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਤ ਸਾਹਿਬ ਦਾ ਮਾਣ ਵਧਾਇਆ ਹੈ, ਉਹਨਾਂ ਨੂੰ ਹਮੇਸ਼ਾ ਬਰਕਰਾਰ ਰੱਖਣ ਤੇ ਭਾਈ ਨਰਾਇਣ ਨਰਾਇਣ ਸਿੰਘ ਚੌੜਾ ਬਾਰੇ ਜਲਦਬਾਜ਼ੀ ਵਿੱਚ ਦਬਾਅ ਹੇਠ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗੁਰੇਜ਼ ਕਰਨ। ਜੇ ਕੋਈ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ ਬਰਦਾਸ਼ਤ ਨਹੀਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮ ਪਰਮਜੀਤ ਸਿੰਘ ਪਿਉਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।